ਨਾਨਕ ਨਾਮ ਆਰਾਧਿਐ, ਕਾਰਜ ਆਵੈ ਰਾਸ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਜੀਓ।
ਗੱਡੀ ਖੜੀ ਹੋ ਜਾਵੇ ਨਾ, ਤੇ ਆਪਾਂ ਉਸ ਅਕਾਲ ਪੁਰਖ ਦੇ ਨਾਲ ਰੋਸ ਕਰਨ ਲੱਗ ਜਾਂਦੇ ਹਾਂ। ਕਿਵੇਂ ਕਿ ਗਵਾਂਢੀਆਂ ਦੇ ਘਰ ਗੱਡੀ ਖੜੀ ਹੋ ਗਈ ਤੇ ਸਾਡੇ ਘਰ ਅਜੇ ਸਕੂਟਰ ਹੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਕਹਿਣ ਦਾ ਭਾਵ ਕਿ ਆਪਾਂ ਉੱਥੇ ਤੱਕ ਪਹੁੰਚੇ ਹੀ ਨਹੀਂ। ਦਾਤੇ ਨੂੰ ਤੇ ਚਾਰ ਸਮਝੀਏ ਸਾਡੇ ਕਰਮਾਂ ਦਾ ਲੇਖਾ ਜੋਖਾ ਹੈ, ਕਿਉਂਕਿ ਜੇ ਆਪਾਂ ਅਰਦਾਸ ਕਰੀਏ ਤਾਂ ਵੀ, ਜੇ ਅਰਦਾਸ ਨਾ ਵੀ ਕਰੀਏ ਨਾ, ਜਿਹੜਾ ਸਾਡੇ ਕਰਮਾਂ ਵਿੱਚ ਹੈ ਉਹ ਸਾਨੂੰ ਮਿਲ ਹੀ ਜਾਣਾ ਹੈ। ਗੁਰੂ ਘਰ ਦੇਰ ਹੈ, ਅੰਧੇਰ ਨਹੀਂ। ਸਮਾਂ ਜ਼ਰੂਰ ਹੋ ਜਾਂਦਾ ਹੈ। ਅਸੀਂ ਸਾਧ ਸੰਗਤ ਜੀ ਕਾਹਲੇ ਪੈ ਜਾਂਦੇ ਹਾਂ। ਹੁਣ ਕਿਹੜੇ ਹੋਣਗੇ? ਇੱਕ ਤੇ ਆਪਾਂ ਕਾਹਲੇ, ਸ੍ਰੀ ਵਾਹਿਗੁਰੂ। ਇਹ ਜਦੋਂ ਤਿੰਨ ਗੁਣ ਸਾਡੇ ਵਿੱਚ ਆ ਗਏ ਨਾ, ਕਾਹਲੇ ਕਿਉਂ ਨਾ ਪਈਏ? ਜੇਕਰ ਆਪਾਂ
ਤੁਹਾਡੀ ਮਰਜ਼ੀ ਆ। ਸਤਿਨਾਮ ਪ੍ਰਭ ਕਾ ਸੋ ਲਾਗੀ ਵਿਸਵਾਸ ਸਤਿਨਾਮ ਗੁਰ ਤੇ ਪਾਈ। ਸ਼੍ਰੀ ਹਰਿਕ੍ਰਿਸ਼ਨ ਧਿਆਈਐ ਏਠ ਸ਼ਬਦ ਹੋ ਜਾਏ, ਤੇਗ ਬਹਾਦਰ ਸਿਮਰਿਐ, ਕਰ ਨਾਮ ਤੇ ਆਵੈ ਧਾਏ, ਸਭ ਸੰਸਾਏ। ਦਸਵੀਂ ਪਾਤਸ਼ਾਹ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਚੜ੍ਹਿਆ ਚੜਾਏ ਗਏ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਆਪਣਾ ਧਰਮ ਨਹੀਂ ਹਾਰਿਆ।
ਮਿਲੇ, ਉਹ ਕਹਿੰਦੇ ਵੀ ਮੈਨੂੰ ਮੇਰਾ ਦੇ ਦੇ, ਮੈਨੂੰ ਮੇਰਾ ਦੇ ਦੇ। ਜਦੋਂ ਅਸੀਂ ਉਸ ਬਾਪੂ ਮੰਡ ਬਾਪੂ ਨੂੰ ਨਾਲ ਲੈ ਕੇ ਥਾਣੇ ਗਏ, ਤਾਂ ਥਾਣੇ ਦੇ ਵਿੱਚ ਉੱਥੇ ਸਾਡੇ ਮਹਿਲਾ ਮੰਡਲ ਦੀਆਂ ਬੀਬੀਆਂ ਨੇ ਇਕੱਠੀਆਂ ਹੋ ਕੇ, ਬਹੁਤ ਇਕੱਠੀਆਂ ਹੋ ਗਈਆਂ, ਤਾਂ ਉੱਥੇ ਦਬਾਅ ਇਦਾਂ ਦਾ ਪੈ ਗਿਆ ਕਿ ਥਾਣੇਦਾਰ ਸਾਹਿਬ, ਐਸਐਚਓ ਸਾਹਿਬ ਨੂੰ ਬਾਪੂ ਦੇ ਖਿਲਾਫ ਹੀ ਫੈਸਲਾ ਸੁਣਾਉਣਾ ਪੈ ਗਿਆ। ਬਾਰਿਸ਼ ਹੁੰਦੀ ਸੀ, ਪਰਮਾਤਮਾ ਨੇ ਕਿਰਪਾ ਕੀਤੀ, ਜਿੰਨੇ ਵੀ ਅਸੀਂ ਅੱਠ ਦਸ ਜਾਣੇ ਉਸ ਬਜ਼ੁਰਗ ਨਾਲ ਗਏ ਸੀ, ਉੱਥੇ ਹੀ ਥੱਲੇ ਚਿੱਕੜ ਦੇ ਵਿੱਚ ਬੈਠ ਗਏ। ਤੇ ਥਾਣੇਦਾਰ ਸਾਹਿਬ ਨੂੰ ਮੈਂ ਕਿਹਾ, ਥਾਣੇਦਾਰ ਸਾਹਿਬ, ਜੇ ਅੱਜ ਮਹਿਲਾ ਮੰਡਲ ਇਦਾਂ ਬਜ਼ੁਰਗਾਂ ਨਾਲ, ਕਿਸੇ ਦਾ ਵੀ ਚਾਹੇ ਮਾਤਾ ਆ ਚਾਹੇ ਕੋਈ ਪਿਤਾ ਆ, ਕਿਸੇ ਦੇ ਮਾਂ-ਬਾਪ ਦੇ ਨਾਲ ਕੋਈ ਪੁੱਤਰ ਜਾਂ ਧੀ ਇਸ ਤਰ੍ਹਾਂ ਕਰਦਾ ਆ, ਤਾਂ ਉਸ ਦੇ ਲਈ ਅੱਜ ਪ੍ਰਮਾਤਮਾ ਮੈਨੂੰ ਬਲ ਬਖਸ਼ੇ। ਅੱਜ ਇੱਥੇ ਅਸੀਂ ਬਾਪੂ ਮੰਡਲ ਦਾ ਜਾਣੀ ਕਿ ਸਥਾਪਨਾ ਕਰਾਂਗੇ। ਬਾਪੂ ਮੰਡਲ ਦੀ ਸ਼ੁਰੂਆਤ ਉਸ ਤੋਂ, ਉਸ ਦਿਨ ਮਨ ਤੋਂ ਆਈ। ਤਾਂ ਪ੍ਰਮਾਤਮਾ ਨੇ ਕੀਤਾ, ਜਦੋਂ ਉੱਥੇ ਹੋਇਆ ਫਿਰ ਐਸਐਚਓ ਸਾਹਿਬ ਆਏ, ਉਹਨਾਂ ਨੇ ਸਾਨੂੰ ਇਨਸਾਫ ਦਿੱਤਾ। ਕਹਿੰਦੇ ਸੋਹਣ ਸਿੰਘ ਜੀ, ਜੋ ਵਾਜਬ ਬਣਦਾ ਵੀ ਤੁਸੀਂ ਇਹਨਾਂ ਨਾਲ ਕਰ ਲਓ, ਸਾਡੇ ਤੇ ਪ੍ਰੈਸ਼ਰ ਬਹੁਤ ਆ। ਫਿਰ ਅਸੀਂ ਉਹਨਾਂ ਮਹਿਲਾਵਾਂ ਦੇ ਨਾਲ ਵੀ, ਭੈਣਾਂ ਦੇ ਨਾਲ ਵੀ ਬੈਠ ਕੇ ਸਾਰਾ ਸੱਚ ਦੱਸਿਆ। ਫਿਰ ਬੈਠ ਕੇ ਉਹ ਜਿਹੜਾ ਅਸਾਂ ਬਾਪੂ ਤੋਂ ਕਿਹਾ ਵੀ ਤੁਸੀਂ ਮਰਨ ਉਪਰੰਤ ਇਹਨਾਂ ਨੂੰ ਦੋਨਾਂ ਭਰਾਵਾਂ ਨੂੰ ਇਹਨਾਂ ਦੀ ਜਿਹੜੀ ਜਾਇਦਾਦ ਆ ਇਹ ਹੱਕਦਾਰ ਹੋਣਗੇ। ਵੀ ਪਹਿਲਾਂ ਨਹੀਂ, ਜਿਹੜਾ ਸੇਵਾ ਕਰੂਗਾ ਉਹ ਪਹਿਲ ਦੇ ਆਧਾਰ ਤੇ ਜਿਹੜਾ ਹਿੱਸਾ ਲੈਣਾ ਉਹ ਲੈ ਲੇਗਾ, ਦੂਜੇ ਨੂੰ ਉਸ ਨੂੰ ਮੰਨਣਾ ਪਊਗਾ ਜੋ ਉਹਨੂੰ ਮਿਲੇਗਾ। ਸੋ ਅੱਜ ਉਸ ਬਾਪੂ ਦੀ ਸੇਵਾ ਹੁੰਦੀ ਆ। ਬਾਪੂ ਮੇਰੇ ਕੋਲ ਬੈਠਾ ਵਿੱਚੇ ਹੀ, ਪਰ ਬਾਪੂ ਖੁਸ਼ ਆ ਔਰ ਉਹਦੀ ਸਿਹਤ ਪ੍ਰਮਾਤਮਾ ਕਰੇ ਉਹਨੂੰ ਦਵਾਈਆਂ ਦੀ ਲੋੜ ਜਿਹੜੀ ਲੋੜ ਪੈਂਦੀ ਸੀ ਉਹ ਹਟ ਗਈ। ਸੋ ਇਸ ਕਰਕੇ ਇੱਕ ਸਾਲ ਲੱਗ ਗਿਆ ਤਾਂ ਸਾਨੂੰ ਹੁਣ ਆ ਕੇ ਅਸੀਂ ਇੱਥੇ ਲੋਕ ਭਲਾਈ ਬਾਪੂ ਮੰਡਲ ਦਾ ਜਿਹੜੀ ਸਥਾਪਨਾ ਕੀਤੀ ਆ। ਮੇਰੇ ਵਿੱਚ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਜਿਹੜਾ ਲੋਕ ਭਲਾਈ ਬਾਪੂ ਮੰਡਲ ਬਣਾਇਆ, ਇਸ ਵਿੱਚ ਇਕੱਲੇ ਦਾ ਸਹਿਯੋਗ ਦੇ ਨਾਲ ਨਹੀਂ ਹੋਣਾ, ਇਹ ਪੂਰੇ ਪੰਜਾਬ ਹਰ ਥਾਂ ਇਹਦੀ ਲੋੜ ਪੈਣੀ ਆ। ਮੇਰਾ ਖਿਆਲ ਹੈ ਪੂਰੇ ਦੇਸ਼ ਨੂੰ ਲੋੜ ਪੈਣੀ ਆ। ਜਿੱਦਾਂ ਜਿੱਦਾਂ ਇਹਦੀਆਂ ਤੜੀਆਂ ਵੱਧਦੀਆਂ ਗਈਆਂ ਉਦਾਂ ਉਦਾਂ ਜਾਣੀ ਕਿ ਸਾਡਾ ਇਹ ਵੀ ਹੈ ਇੱਕ ਟੀਚਾ ਆ ਵੀ ਜਿਹੜੇ ਬਜ਼ੁਰਗ ਦੋ ਟਾਈਮ ਦੀ ਰੋਟੀ ਤੇ ਦੋ ਟਾਈਮ ਦੀ ਜਿਹੜੀ ਮੁੱਢਲੀ ਦਵਾਈ ਆ, ਜਿੱਦਾਂ ਆਮ ਹੁਣ ਬੀਪੀ ਸ਼ੂਗਰ ਦੀਆਂ ਹੋਰ ਦਵਾਈਆਂ ਜਾਂਦੀਆਂ ਕੋਈ ਜ਼ਖਮਾਂ ਲਈ ਜਾਂ ਕੁਝ ਵੀ ਹੈਗੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ, ਇਹ ਉਹਨਾਂ ਨੂੰ ਮਿਲਦੀਆਂ ਰਹਿਣ। ਇਹ ਸਾਡਾ ਟੀਚਾ ਆ ਵੀ ਆਪਾਂ ਉਹਨਾਂ ਦਾ I card ਬਣਾ ਕੇ ਉਹਨਾਂ ਤਾਈਂ ਜਿਹੜੇ ਬਾਪੂ ਦੀ ਰੋਟੀ ਹੋਵੇ ਸਾਡੀ ਡਿਊਟੀ ਆਪਾਂ ਲਾਈਏ ਵੀ ਉਹਨਾਂ ਤਾਈਂ ਟਿਫਨ ਪਹੁੰਚਾਇਆ ਕਰੀਏ। ਪਰ ਹਾਲੇ ਤਾਂ ਸੰਭਵ ਨਹੀਂ ਹੈਗਾ, ਥੋੜੇ ਚਿਰ ਤੱਕ ਅਸੀਂ ਇਹ ਸੰਭਵ ਕਰਾਂਗੇ, ਕੋਸ਼ਿਸ਼ ਹੈ ਸਾਡੀ ਵੀ।
ਸਰਣੀ ਪਾਇਆ ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਅੱਜ ਤੱਕ ਕਦੇ ਹਰੇ ਨਾ ਸੀਗੇ। ਸਭ ਤੋਂ ਵੱਡਾ ਰਾਜ ਬਾਗ ਸ਼ੇਰੇ ਪੰਜਾਬ ਮਹਾਰਾਜਾ।
ਕੇ ਉਹਨਾਂ ਨੂੰ ਪੜ੍ਹਾਉਂਦੇ ਆ, ਪੜ੍ਹਾਉਣ ਤੋਂ ਬਾਅਦ ਉਹਨਾਂ ਦੀਆਂ ਵਿਆਹ ਸ਼ਾਦੀਆਂ ਕਰਕੇ ਉਹਨਾਂ ਨੂੰ ਆਪੋ ਆਪਣੇ ਕਾਰੋਬਾਰਾਂ ਸੈਟਲ ਕਰਦੇ ਆ। ਤੇ ਉਹ ਜਿਹੜੇ ਪੜ੍ਹੇ ਲਿਖੇ ਬੱਚੇ ਜਿਨ੍ਹਾਂ ਦੀ ਆਪਾਂ ਪਰਵਰਿਸ਼ ਕੀਤੀ ਹੁੰਦੀ ਹੈ, ਉਹ ਆ ਕੇ ਲਾਸਟ ਦੇ ਵਿੱਚ ਜੋ ਬਾਪੂ ਜਿਹਨੂੰ ਉਸ ਘਰ ਨੇ ਜਿਹੜਾ ਘਰ ਬਣਾਇਆ ਹੁੰਦਾ ਆ, ਬੱਚਿਆਂ ਦੀ ਪਰਵਰਿਸ਼ ਕੀਤੀ ਹੁੰਦੀ ਹੈ, ਉਸ ਬਾਪੂ ਵਾਸਤੇ ਜਗ੍ਹਾ ਨਹੀਂ ਹੁੰਦੀ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਸਾਡਾ ਸੰਸਾਰ ਬਹੁਤ ਪੜ੍ਹ ਲਿਖ ਗਿਆ। ਮੈਂ ਤਾਂ ਇਹ ਗੱਲ ਜਾਣਦਾ ਕਿ ਪੜ੍ਹ ਲਿਖ ਕੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ।
ਔਰ ਬਹੁਤ ਅੱਛਾ ਆ ਕੰਮ ਕਰਨਾ ਸਮਾਜ ਦੇ ਲਈ, ਆਪਣੇ ਮਨ ਦੀ ਸੰਤੁਸ਼ਟੀ ਦੇ ਲਈ। ਸਭ ਤੋਂ ਵੱਧ ਸੋਸ਼ਲ ਵਰਕ ਜਿਹੜਾ ਉਹ ਆਪਣੇ ਮਨ ਨੂੰ ਸੰਤੁਸ਼ਟੀ ਦੇਣ ਲਈ ਵੀ ਹੈ ਕਿ ਮੈਂ ਵੀ ਕੁਝ ਸਮਾਜ ਦੇ ਲਈ ਕਰ ਰਿਹਾ, ਮੈਂ ਵੀ ਇਸੇ ਕਰਕੇ ਕਰਦੀ ਹਾਂ। ਸੋਸ਼ਲ ਵਰਕ ਜਿੰਨਾ ਵੀ ਕਰਦੀ ਹਾਂ, ਸਾਫ ਪੋਲਿਟਿਕਸ ਵਿੱਚ ਹੈ, ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਰਹਿ ਕੇ ਸੋਸ਼ਲ ਵਰਕਰ ਦੇ ਨਾਂ ਨਾਲ ਜਾਣੀ ਜਾਂਦੀ ਹਾਂ ਕਿ ਮੈਂ ਇੱਕ ਸੋਸ਼ਲ ਵਰਕਰ ਹਾਂ। ਇਲੈਕਸ਼ਨ ਵੀ ਲੜ ਲਈ, ਫਿਰ ਵੀ ਸੋਸ਼ਲ ਵਰਕਰ ਹਾਂ, ਕਿਉਂਕਿ ਜਿਹੜਾ ਇਹ ਕੰਮ ਹੈ ਇਹ ਛੱਡਣ ਨੂੰ ਦਿਲ ਨਹੀਂ ਕਰਦਾ ਹੁੰਦਾ। ਇਹਦੇ ਵਿੱਚ ਮਨ ਦੀ ਸੰਤੁਸ਼ਟੀ ਔਰ ਇਮਾਨਦਾਰੀ ਬਹੁਤ ਜ਼ਰੂਰੀ ਹੈ। ਔਰ ਮੈਂ ਤਾਂ ਸਾਰੇ ਵੱਡੇ ਆ।
ਸਰਬ ਨੌਜਵਾਨ ਸਭਾ ਸੁਖਵਿੰਦਰ ਸਿੰਘ ਜੀ।
ਬੌਬੀ ਜੋਸ਼ੀ ਜੀ, ਅਰਦਾਸ ਵੈਲਫੇਅਰ ਸੁਸਾਇਟੀ ਬੜਾ ਜੀਤ ਰਾਮ ਜੀ, ਗੁਰੂ ਰਵਿਦਾਸ
ਹਾਂਜੀ ਭਾਜੀ, ਇੱਧਰ ਦੇਖਿਓ।
ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸ਼ਿਵਪੁਰੀ ਜੀ ਔਰ ਅਮਰੀਕ ਸਿੰਘ ਜੀ, ਸਤਪਾਲ ਮੱਟੂ ਜੀ ਵਾਈਸ ਪ੍ਰਧਾਨ ਲੈਣ ਲੈਣ ਜਤਿੰਦਰ ਸਿੰਘ ਜੀ, ਅਸ਼ੋਕ ਕੁਮਾਰ ਜੀ, ਮੱਟੂ ਜੀ, ਉਹ ਵੀ ਆਪਣਾ ਇੰਦਰ ਜੀ ਸਰਪੰਚ ਸਾਮਨਗਰ, ਕ੍ਰਾਂਤੀ ਸੈਨਾ ਪੰਜਾਬ ਦੇ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਪੂ ਮੰਡਲ ਦਾ ਜਿਹੜਾ ਤੁਸੀਂ ਸੰਸਥਾ ਬਣਾਈ ਆ, ਉਹਦੇ ਬਾਰੇ ਸਾਡੀ ਜਿਹੜੇ ਦਰਸ਼ਕ ਆ ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੈਸੇਜ ਤਾਂ ਪਹਿਲਾਂ ਲੋਕ ਭਲਾਈ ਜੋ ਬਾਪੂ ਮੰਡਲ ਬਣਿਆ ਹੈ ਨਾ, ਇਹ ਲੋਕ ਜਿੱਥੋਂ ਨਾ ਇਹ ਲੋਕ ਭਲਾਈ ਬਾਪੂ ਮੰਡਲ ਆ, ਮੈਂ ਪਹਿਲਾਂ ਵੀ ਕਿਹਾ ਕਿ ਕਿਸੇ ਬ੍ਰਿਕਸ਼ ਦੇ ਥੱਲੇ ਜੇ ਕੋਈ ਬਜ਼ੁਰਗ ਬੈਠ ਜਾਵੇ ਹੈ ਨਾ, ਉਹ ਕੋਈ ਨਾ ਕੋਈ ਇੱਕ ਅੱਧਾ ਬ੍ਰਿਕਸ਼ ਹੋਰ ਲਾ ਕੇ ਉੱਠਦਾ।
ਠੀਕ ਹੈ ਜੀ।
ਇਸੇ ਤਰ੍ਹਾਂ ਜਿੰਨੇ ਅੱਜ ਅਸੀਂ ਜਿਨ੍ਹਾਂ ਤੋਂ ਪੈਦਾ ਹੋਏ ਆ, ਜਿਨ੍ਹਾਂ ਦੀਆਂ ਕੁੱਖਾਂ ਚੋਂ ਅਸੀਂ ਪੈਦਾ ਹੋਏ ਆ, ਜਿੱਦਾਂ ਸਾਡੇ ਮੱਟੂ ਜੀ ਨੇ ਦੱਸਿਆ ਵੀ ਇੱਕ ਤੀਲਾ ਤੀਲਾ ਕਰਕੇ ਅਸੀਂ ਰੁਲਦੇ ਫਿਰਦੇ ਆ, ਹੁਣ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਗੁੱਠਾ ਬਣ ਕੇ ਬਾਪੂ ਮੰਡਲ ਆਪਣੇ ਬਾਪੂਆਂ ਦੀ ਸੰਭਾਲ ਕਰਨ ਦੇ ਲਈ ਇਹ ਇੱਕ ਲੋਕ ਭਲਾਈ ਬਾਪੂ ਮੰਡਲ ਤਿਆਰ ਕੀਤਾ, ਜਿਹਦਾ ਮੰਤਵ ਆ ਅਸੀਂ ਬਜ਼ੁਰਗਾਂ ਦੇ ਨਾਲ ਨਾਲ ਬੱਚਿਆਂ ਦੀ ਆਉਣ ਵਾਲੀ ਪੀੜ੍ਹੀ ਨੂੰ ਵੀ ਸੰਭਾਲੀਏ। ਕਿਉਂਕਿ ਜੇਕਰ ਮਾਵਾਂ ਪਿਆਰ ਦੇ ਨਾਲ ਕਈ ਵਾਰੇ ਪੁੱਤਾਂ ਨੂੰ ਇੰਨਾ ਪਿਆਰ ਦਿੰਦੀਆਂ, ਪਰ ਬਾਪੂ ਕੌੜਾ ਹੁੰਦਾ, ਬਾਪੂ ਦੇ ਰਸਤੇ ਦੇ ਉੱਤੇ ਉਹ ਬੱਚੇ ਚੱਲਣ ਤਾਂ ਕਦੀ ਵੀ ਨਸ਼ਿਆਂ ਦਾ ਦਰਿਆ 'ਚ ਪੰਜ ਪੰਜਾਬ ਵਿੱਚ ਨਾ ਚੱਲਦਾ। ਸੋ ਇਹ ਸਾਰੇ ਜਿਹੜੇ ਬੀੜੇ ਆ ਉਹ ਸਾਰੇ ਲੋਕ ਭਲਾਈ ਬਾਪੂ ਮੰਡਲ ਨੇ ਉਠਾਏ ਆ। ਅੱਜ ਸਾਡੇ ਇਸ ਲੋਕ ਭਲਾਈ ਬਾਪੂ ਮੰਡਲ ਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ ਪਹੁੰਚੀਆਂ ਉਹਨਾਂ ਦਾ ਵੀ ਧੰਨਵਾਦ, ਜਿਹੜੀਆਂ ਨਹੀਂ ਪਹੁੰਚੀਆਂ ਉਹਨਾਂ ਦਾ ਮਹਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਂ ਅੱਜ ਇੱਕ ਸੰਦੇਸ਼ ਦਿੰਨਾ ਲੋਕ ਭਲਾਈ ਬਾਪੂ ਮੰਡਲ ਨੂੰ ਬਾਹਾਂ ਖੋਲ ਕੇ ਸਾਰੀਆਂ ਪਾਰਟੀਆਂ ਨੂੰ ਅੱਜ ਫਗਵਾੜੇ ਨੂੰ ਸਾਫ਼ ਸੁਥਰਾ, ਨਸ਼ੇ ਤੋਂ ਰਹਿਤ ਤੇ ਬਜ਼ੁਰਗਾਂ ਦੀ ਸਿਹਤ ਸੰਭਾਲ ਦਾ ਖਿਆਲ ਰੱਖਣ ਲਈ, ਫਗਵਾੜੇ ਨੂੰ ਸੋਹਣਾ ਤੇ ਸੁਚੱਜਾ ਬਣਾਉਣ ਦੇ ਲਈ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਨਾ ਕਿ ਅਸੀਂ ਸਾਰੇ ਰਲ ਕੇ ਆਓ, ਗਿਲੇ ਸ਼ਿਕਵੇ ਭੁਲਾ ਕੇ ਆਪਾਂ ਲੋਕ ਭਲਾਈ ਬਾਪੂ ਮੰਡਲ ਦੇ ਨਾਲ ਰਲ ਕੇ ਅੱਜ ਅਸੀਂ ਲੋਕ ਭਲਾਈ ਦੇ ਕੰਮਾਂ ਵੱਲ ਧਿਆਨ ਦਈਏ ਤੇ ਆਪਣੇ ਫਗਵਾੜੇ ਨੂੰ ਸੋਹਣਾ ਬਣਾਈਏ। ਤੇ ਜਿੱਦਾਂ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਅਸੀਂ ਇਸ ਮੁੱਖ ਸੰਦੇਸ਼ ਨੂੰ ਲੈ ਕੇ ਚੱਲੇ ਹਾਂ। ਕਈਆਂ ਦੇ ਵਿੱਚ ਹੋਊਗਾ, ਅਸੀਂ ਅੱਜ ਪੰਜਾਹ ਦੇ ਪੰਜਾਹ ਐਮਸੀ ਸੱਦੇ ਸੇ, ਸਾਰੇ ਸਰਪੰਚਾਂ ਨੇ ਵੀ ਨੋਤਾ ਰੱਖਿਆ ਸੀ, ਪਰ ਸਾਡੇ ਕੋਲ ਜਿੰਨੇ ਫੋਨ ਸੀ ਅਸੀਂ ਉਨੇ ਕਰ ਸਕੇ। ਐਮਸੀਆਂ ਨੂੰ ਤਾਂ ਸਾਰਿਆਂ ਨੂੰ ਕੀਤਾ ਸੀ, ਪਤਾ ਨਹੀਂ ਉਹ ਇੰਨੇ ਅੱਜ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਵੀ ਤੁਹਾਨੂੰ ਪਤਾ ਵੀ ਉਹ ਜਿੰਨੇ ਸਮਾਜ ਸੇਵੀ ਆ ਵੀ ਐਮਸੀ ਹੁੰਦੇ ਆ, ਤੇ ਸਮਾਜ ਇੰਨੇ ਫਗਵਾੜੇ ਦੇ ਕੰਮ ਚੱਲਦੇ ਆ, ਉਹਨਾਂ ਦਾ ਟਾਈਮ ਨਹੀਂ ਲੱਗਾ ਆਉਣ ਦਾ। ਜਿਹੜੇ ਆਏ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਆਏ ਉਹਨਾਂ ਦਾ ਮਹਾ ਧੰਨਵਾਦ। ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਜਿੱਥੇ ਕਿਹਾ ਉੱਥੇ ਜਾ ਕੇ ਮਹੱਲਿਆਂ ਦੇ ਵਿੱਚ, ਪਿੰਡਾਂ ਵਿੱਚ ਜਾ ਕੇ ਲੋਕ ਭਲਾਈ ਬਾਪੂ ਮੰਡਲ ਬਾਰੇ ਜਦੋਂ ਦੱਸਾਂਗੇ ਤਾਂ ਪੰਚਾਂ ਸਰਪੰਚਾਂ ਨੂੰ ਦੱਸਾਂਗੇ ਵੀ ਭਾਈ ਇਹ ਜਿਹੜਾ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਇਸ ਬਾਕ ਨੂੰ ਲੈ ਕੇ ਹੋਰ ਅੱਗੇ ਚੱਲਦੇ ਹੋਏ ਲੋਕ ਭਲਾਈ ਬਾਪੂ ਮੰਡਲ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲਾਂਗੇ। ਸੋ ਇਹ ਮੇਰਾ ਅੱਜ ਦਾ ਮੰਤਵ ਆ ਲੋਕ ਭਲਾਈ ਬਾਪੂ ਮੰਡਲ ਦਾ।
ਵਾਹਿਗੁਰੂ।